ਵਿਸ਼ਵ ਫਿਜ਼ੀਓਥੈਰੇਪੀ ਦਿਵਸ ਮੌਕੇ ਸਥਾਨਕ ਜੈਨ ਫਿਜ਼ੀਓਥੈਰੇਪੀ ਅਤੇ ਚੈਰੀਟੇਬਲ ਹਸਪਤਾਲ ਵਿਖੇ ਵਿਸ਼ਵ ਫਿਜ਼ੀਓਥੈਰੇਪੀ ਦਿਵਸ ਮੌਕੇ ਮੁਫਤ ਕੈਂਪ ਲਗਾਇਆ ਗਿਆ। ਇਸ ਮੌਕੇ ਡਾਕਟਰ ਯੋਗਿਤਾ ਜੈਨ ਨੇ ਦੱਸਿਆ ਕਿ ਇਸ ਕੈਂਪ ਵਿੱਚ ਲਗਭਗ ਪੰਜਾਹ ਮਰੀਜ਼ਾਂ ਨੇ ਲਾਭ ਲਿਆ। ਉਹਨਾਂ ਦੱਸਿਆ ਕਿ ਬੁਢਲਾਡਾ ਹਲਕੇ ਵਿੱਚ ਲੋਕਾਂ ਨੂੰ ਫਿਜ਼ੀਓਥੈਰੇਪੀ ਬਾਰੇ ਜਾਣਕਾਰੀ ਨਾ ਹੋਣ ਕਰਕੇ ਉਹ ਆਪਣਾ ਇਲਾਜ ਫਿਜ਼ੀਓਥੈਰੇਪੀ ਨਾਲ ਨਹੀਂ ਕਰ ਸਕਦੇ ਅਤੇ ਇਸ ਹਸਪਤਾਲ ਵਿੱਚ ਅਧਰੰਗ, ਗੋਡੇ ਦੀਆਂ ਬਿਮਾਰੀਆਂ ਤੋਂ ਪ੍ਰਭਾਵਿਤ ਮਰੀਜ਼, ਫ੍ਰੈਕਚਰ, ਸਰਵਾਈਕਲ, ਸਾਈਟਿਕਾ, ਖੇਡਾਂ ਦੌਰਾਨ ਲੱਗਣ ਵਾਲੀਆਂ ਸੱਟਾਂ ਆਦਿ ਦਾ ਇਲਾਜ ਫਿਜ਼ੀਓਥੈਰੇਪੀ ਨਾਲ ਕੀਤਾ ਜਾਂਦਾ ਹੈ ਅਤੇ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਵੀ ਦਿੱਤੀ ਜਾਂਦੀ ਹੈ।
ਫਿਜ਼ੀਓਥੈਰੇਪੀ ਦੇ ਵਿੱਚ ਅਸੀਂ ਦੱਸਦੇ ਹੈਗੇ ਪੇਸ਼ੈਂਟ ਨੂੰ ਕਾਫੀ ਪ੍ਰੋਬਲਮਸ ਹੁੰਦੀਆਂ, ਲਾਈਕ ਨੀਜ਼ ਦੀ ਦਿੱਕਤ ਹੋ ਗਈ, ਸ਼ੋਲਡਰ ਦੀ ਦਿੱਕਤ ਹੋ ਗਈ, ਗੋਡਿਆਂ ਦੀ ਜਿਵੇਂ, ਤੇ ਕਾਫੀ ਪੈਰਾਲਿਸਿਸ ਦੇ ਕੇਸਿਸ ਵੀ ਆਉਂਦੇ ਨੇ ਮੇਰੇ ਕੋਲ ਵੀ ਪਹਿਲਾਂ ਤੋਂ ਜਿਵੇਂ ਆਪਾਂ ਚਲਾ ਰਹੇ ਹੈਗੇ ਹਾਂ। ਤੇ ਇੱਥੇ ਅਸੀਂ ਹੁਣ ਜਿਹੜਾ ਫ੍ਰੀ ਕੈਂਪ ਲੱਗਿਆ ਹੋਇਆ, ਇਹ ਅਵੇਅਰਨੈਸ ਵਾਸਤੇ ਲੱਗਿਆ ਹੋਇਆ। ਅੱਜ ਵਰਲਡ ਫਿਜ਼ੀਓਥੈਰੇਪੀ ਡੇ ਹੈ, ਤਾਂ ਫਿਜ਼ੀਓਥੈਰੇਪੀ ਦੀ ਅਵੇਅਰਨੈਸ ਵਾਸਤੇ, ਜਿਵੇਂ ਆਪਣੀ ਇਸ ਏਰੀਆ ਦੇ ਵਿੱਚ ਲੋਕਾਂ ਨੂੰ ਫਿਜ਼ੀਓਥੈਰੇਪੀ ਬਾਰੇ ਬਹੁਤ ਹੀ ਘੱਟ ਨੌਲੇਜ ਹੈਗੀ, ਤਾਂ ਉਸ ਚੀਜ਼ ਬਾਰੇ ਅਸੀਂ ਦੱਸ ਰਹੇ ਹੈਗੇ ਹਾਂ ਵੀ ਇਹ ਫਿਜ਼ੀਓਥੈਰੇਪੀ ਨਾਲ ਆਪਾਂ ਕਿੱਦਾਂ ਕਿੱਦਾਂ ਅੱਗੇ, ਮਤਲਬ ਕਿ ਆਪਣੀ ਕਿੱਦਾਂ ਆਪਣੀ ਪ੍ਰੋਗਰੈਸ ਕਰਦੇ ਹਾਂ, ਫਿਜ਼ੀਓਥੈਰੇਪੀ ਨਾਲ ਆਪਾਂ ਨੂੰ ਕਿਵੇਂ ਕਿਵੇਂ ਬੈਨੀਫਿਟਸ ਮਿਲਦੇ ਆ। ਡਾਈਟ ਬਾਰੇ ਵੀ ਦੱਸਿਆ ਜਾਂਦਾ ਹੈਗਾ, ਲਾਈਕ ਜਿਵੇਂ ਕੋਈ ਵੀ ਆਪਣਾ ਅਬਡੋਮੀਨਲ ਪੇਨ ਦੇ ਰਿਲੇਟਡ ਅਸੀਂ ਦੱਸ ਦਿੰਦੇ ਡਾਈਟ ਵੀ, ਜਿਵੇਂ ਅਬਡੋਮੀਨਲ ਪੇਨ ਹੋ ਗਿਆ, ਸਮਟਾਈਮ ਬੈਕ ਪੇਨ ਵੀ ਹੋ ਗਿਆ, ਸ਼ੋਲਡਰ ਪੇਨ ਦੇ ਰਿਲੇਟਡ। ਮੈਡੀਸਿਨਸ ਦਾ ਫਿਜ਼ੀਓਥੈਰੇਪੀ ਦੇ ਵਿੱਚ ਬਹੁਤ ਹੀ ਘੱਟ ਰੋਲ ਹੈਗਾ ਗਾ, ਤਾਂ ਇਸ ਕਰਕੇ ਅਸੀਂ ਫਿਜ਼ੀਓਥੈਰੇਪੀ ਨੂੰ ਮੋਸਟਲੀ ਐਕਸਰਸਾਈਜ਼ਸ ਹੋ ਗਈਆਂ, plus stretching and strengthening exercises ਹੋ ਗਈਆਂ, ਉਹਨਾਂ ਨਾਲ ਅਸੀਂ ਕਰਦੇ ਹਾਂ। ਪੇਸ਼ੈਂਟ ਆਉਂਦੇ, ਸਮਟਾਈਮ ਨੀ ਪੇਨ ਹੁੰਦਾ ਪੇਸ਼ੈਂਟ ਦੇ, ਤਾਂ ਉਹਨਾਂ ਦੇ ਬਲਕੀ, ਮਤਲਬ ਪੇਸ਼ੈਂਟ ਜੋ ਬਲਕੀ ਹੁੰਦਾ, ਉਹਨਾਂ ਦੇ ਇਸ ਚੀਜ਼ ਕਰਕੇ ਅਸੀਂ ਦੱਸਦੇ ਹਾਂ ਕਿ ਤੁਸੀਂ ਫਾਸਟ ਫੂਡ ਨੂੰ ਥੋੜਾ ਸਟਾਪ ਕਰਕੇ ਥੋੜਾ ਨੈਚੁਰਲ ਪੈਥੀ ਕਰਨੀ ਵੀ ਧਿਆਨ ਦਿਓ। ਆਪਣੇ ਇੱਥੇ ਨੈਚੁਰਲ ਪੈਥੀ ਦਾ ਵੀ ਥੋੜਾ ਜਿਹਾ ਆਪਾਂ ਕਰਦੇ ਹੈਗੇ, ਤੇ ਉੱਦਾਂ ਵੀ ਦੱਸਿਆ ਜਾਂਦਾ ਪੇਸ਼ੈਂਟ ਨੂੰ ਫਾਸਟ ਫੂਡ ਨੂੰ ਛੱਡ ਕੇ ਆਪਾਂ ਕਿੱਦਾਂ ਡਾਈਟ ਲੈਣੀ ਹੈਗੀ, ਕਿਵੇਂ ਉਹਨਾਂ ਨੇ ਲਾਈਫ ਸਟਾਈਲ ਆਪਣਾ ਚੇਂਜ ਕਰਨਾ ਹੈਗਾ, ਤਾਂ ਉਸ ਬਾਰੇ ਵੀ ਆਪਾਂ ਦੱਸਦੇ ਹੈਗੇ। ਮੈਂ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਆਪਾਂ ਜਿਹੜਾ ਹੈਗਾ ਕਿ ਮੈਡੀਸਿਨ ਨੂੰ ਛੱਡ ਕੇ ਜ਼ਿਆਦਾ ਆਪਾਂ ਆਪਣੀ ਲਾਈਫ ਸਟਾਈਲ ਨੂੰ ਚੇਂਜ ਕਰੀਏ, ਪਲੱਸ ਆਪਾਂ ਥੋੜਾ ਬਹੁਤ ਆਪਣੇ ਯੋਗਾ ਪਲੱਸ ਐਕਸਰਸਾਈਜ਼ ਕਰਨੀ ਜ਼ਿਆਦਾ ਆਪਾਂ ਧਿਆਨ ਦੇਈਏ।
ਬੈਕ ਦੀ ਪ੍ਰੋਬਲਮ ਸੀ ਜੀ, ਮੈਂ ਦੋ ਤਿੰਨ ਦਿਨ ਦਾ ਟ੍ਰੀਟਮੈਂਟ ਲੈ ਰਹੀ ਹਾਂ ਜੀ, ਮੈਨੂੰ ਬਹੁਤ ਫਰਕ ਹੈ ਜੀ ਅੱਗੇ ਨਾਲੋਂ। ਸਰ, ਫਰਕ ਹੈ ਜੀ, ਉਹਦੇ ਨਾਲ ਟਾਈਮ ਲੱਗਦਾ ਜੀ, ਇਹਦੇ ਨਾਲ ਹੋ ਜਾਂਦਾ।
ਮੈਡੀਸਨ ਵਗੈਰਾ ਤੋਂ ਵੀ ਆਪਾਂ ਨੂੰ ਛੂਟ ਮਿਲਦੀ ਹੈਗੀ ਅਤੇ ਮਤਲਬ ਮੈਡੀਸਿਨ ਇੱਕ ਵਾਰੀ ਆਪਾਂ ਨੂੰ ਬੈਨੀਫਿਟ ਦਿੰਦੀ ਹੈ, ਬਟ ਬਾਅਦ 'ਚੋਂ ਆਪਾਂ ਨੂੰ ਪ੍ਰੋਬਲਮਸ ਹੁੰਦੀਆਂ ਨੇ। ਬਟ ਜਿਹੜੀ ਥੈਰੇਪੀ ਹੈ ਸਰ, ਆਪਾਂ ਨੂੰ ਲੌਂਗ ਟਾਈਮ ਲਈ ਆਪਾਂ ਨੂੰ ਸਹੀ ਰੱਖਦੀ ਹੈ ਆਪਣੀ ਆਪਣੀ ਬੋਡੀ ਨੂੰ। ਵਧੀਆ ਸਰ, ਅੰਦਰੋਂ ਵੀ ਗੁੱਡ ਫੀਲ ਹੁੰਦਾ ਹੈਗਾ, ਬਾਹਰੋਂ ਵੀ ਗੁੱਡ ਫੀਲ ਹੁੰਦਾ ਹੈਗਾ, ਮਤਲਬ ਹੈਲਦੀ ਜਿਹਾ ਫੀਲ ਹੁੰਦਾ ਸਰੀਰ ਨੂੰ। ਸਰ, ਆਪਣੀ ਮੈਡੀਸਨਸ ਵਗੈਰਾ ਤੋਂ ਥੋੜ੍ਹੀ ਆਪਾਂ ਨੂੰ ਛੂਟ ਮਿਲਣੀ ਚਾਹੀਦੀ ਹੈ ਅਤੇ ਫਿਜ਼ੀਓਥੈਰੇਪੀ ਵਗੈਰਾ 'ਤੇ ਆਪਾਂ ਨੂੰ ਐਕਸਰਸਾਈਜ਼ ਵਗੈਰਾ ਜ਼ਿਆਦਾ ਕਰਨੀ ਚਾਹੀਦੀ ਹੈ।
ਬੁਢਲਾਡਾ ਤੋਂ ਅਮਨ ਮਹਿਤਾ ਦੀ ਖਾਸ ਰਿਪੋਰਟ।